ਕਬੀਰ ਕਹਿੰਦੇ ਨੇ ਪਾਰਖੂ ਵੀ ਲੱਭ ਪਿਆ, ਗ੍ਰਾਹਕ ਵੀ ਲੱਭ ਪਿਆ, ਸਮਝ ਵੀ ਹੈ ਉਸ ਨੂੰ, ਲੈਣਾ ਵੀ ਚਾਹੁੰਦਾ ਹੈ, ਮੁੱਲ ਨਹੀਂ ਦਿੰਦਾ। ਨਹੀਂ ਗਾਹਕ ਨਹੀਂ ਮੋਲ। ਤੋ ਇੱਥੇ ਕਬੀਰ ਕੋਲ ਪੁੱਛੀਏ ਫਿਰ ਮੁੱਲ ਕੀ ਹੈ, ਵੀ ਦੱਸ ਦਿਓ ਮੁੱਲ ਕੀ ਹੈ। ਤੋ ਆਪ ਕਹਿੰਦੇ ਨੇ ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਮਨ ਆਪਣੀ ਸੋਚਣੀ, ਮਨ ਆਪਣੇ ਵਿਚਾਰ, ਮਨ ਆਪਣੀ ਚਿਤਵਨੀ, ਇਹ ਭੇਟ ਕਰਦੇ। ਮਨੁੱਖ ਦੇ ਵਿਚਾਰਾਂ ਵਿੱਚ ਵਾਸ਼ਨਾ ਹੈ, ਹੰਕਾਰ ਹੈ, ਲੋਭ ਹੈ, ਇਹ ਭੇਟ ਕਰਦੇ। ਗੁਰੂ ਦੇ ਵਿਚਾਰਾਂ ਵਿੱਚ ਕਰਤਾਰ ਹੈ, ਪ੍ਰੇਮ ਹੈ, ਦਇਆ ਹੈ, ਸੀਲ ਹੈ, ਸੰਜਮ ਹੈ, ਇਹ ਅਦਲਾ ਬਦਲੀ ਕਰਨੀ ਪਏਗੀ। ਗ੍ਰਾਹਕ ਕੀ ਕਰਦਾ ਹੈ? ਕੁਝ ਪੈਸੇ ਦਿੰਦਾ ਹੈ, ਵਸਤੂ ਲੈ ਲੈਂਦਾ ਹੈ। ਇੱਥੇ ਆਪਣੀ ਮਤ ਭੇਟ ਕਰ ਲੈ, ਗੁਰੂ ਦੀ ਮਤ ਲੈ ਜਾ। ਗੁਰੂ ਦੀ ਮਤ ਦੇ ਵਿੱਚ ਗਿਆਨ ਹੈ, ਤੇਰੀ ਮਤ ਦੇ ਵਿੱਚ ਅਗਿਆਨ ਹੈ। ਗੁਰੂ ਦੀ ਮਤ ਦੇ ਵਿੱਚ ਪ੍ਰੇਮ ਹੈ, ਤੇਰੀ ਮਤ ਦੇ ਵਿੱਚ ਘਿਰਣਾ ਹੈ। ਗੁਰੂ ਦੀ ਮਤ ਦੇ ਵਿੱਚ ਸਮਦ੍ਰਿਸ਼ਟੀ ਹੈ, ਤੇਰੀ ਮਤ ਦੇ ਵਿੱਚ ਵਿਤਕਰੇ ਨੇ। ਗੁਰੂ ਦੀ ਮਤ ਦੇ ਵਿੱਚ ਭਗਤੀ ਹੈ, ਤੇਰੀ ਮਤ ਦੇ ਵਿੱਚ ਨਾਸਤਿਕਤਾ ਹੈ। ਗੁਰੂ ਦੀ ਮਤ ਦੇ ਵਿੱਚ ਨਿਰਵੈਰਤਾ ਹੈ, ਨਿਰਭੈਤਾ ਹੈ, ਤੇਰੀ ਮਤ ਦੇ ਵਿੱਚ ਵੈਰ ਵਿਰੋਧ ਨੇ। ਇਹ ਮਤ ਭੇਟ ਕਰ, ਗੁਰੂ ਦੀ ਮਤ ਲੈ ਲੈ। ਪਰ ਗਜ਼ਬ ਦੀ ਗੱਲ ਹੈ, ਮਨੁੱਖ ਕੌਡੀ ਦੇ ਕੇ ਵੀ ਹੀਰਾ ਨਹੀਂ ਲੈਣਾ ਚਾਹੁੰਦਾ। ਇਹ ਕੌਡੀ ਦੇ ਕੇ ਵੀ ਹੀਰਾ ਨਹੀਂ ਲੈਣਾ ਚਾਹੁੰਦਾ, ਆਪਣੀ ਗੰਦੀ ਮਤ ਦੇ ਕੇ ਵੀ ਉਜਵਲ ਮਤ ਗੁਰੂ ਦੀ ਨਹੀਂ ਲੈਣਾ ਚਾਹੁੰਦਾ। ਜਦ ਕਿ ਗੁਰੂ ਕਹਿੰਦਾ ਹੈ, ਗੁਰ ਕੀ ਮਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਪਰ ਇੱਕ ਸ਼ਰਤ ਹੈ, ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਓ। ਧਨ ਅਰਪਣ ਕਰਨਾ, ਅੰਨ ਅਰਪਣ ਕਰਨਾ, ਬਸਤਰ ਅਰਪਣ ਕਰਨੇ, ਸੋਨਾ ਚਾਂਦੀ ਅਰਪਣ ਕਰਨਾ, ਇਹ ਸਭ ਕੁਝ ਇਸ ਵਾਸਤੇ ਹੈ ਤਾਂ ਕਿ ਇੱਕ ਦਿਨ ਬੰਦੇ ਨੂੰ ਆਪਣਾ ਮਨ ਅਰਪਣ ਕਰਨ ਦੀ ਜਾਚ ਆ ਜਾਏ। ਪਹਿਲੇ ਪਹਿਲੇ ਬੱਚਾ ਪੂਰਨਿਆਂ ਤੇ ਲਿਖਦਾ, ਪੂਰਨੇ ਪਾਣੇ ਪੈਂਦੇ ਨੇ। ਇਹ ਸਭ ਪੂਰਨੇ ਪਾਣੇ ਨੇ। ਧਨ ਅਰਪਣ ਕਰਨਾ, ਫੁੱਲ ਅਰਪਣ ਕਰਨੇ, ਬਸਤਰ ਅਰਪਣ ਕਰਨੇ, ਅੰਨ ਅਰਪਣ ਕਰਨਾ, ਤਾਂ ਕਿ ਇੱਕ ਦਿਨ ਬੰਦੇ ਨੂੰ ਆਪਣਾ ਮਨ ਅਰਪਣ ਕਰਨ ਦੀ ਜਾਚ ਆ ਜਾਏ। ਔਰ ਜੈਸੇ ਮਨ ਅਰਪਣ ਕੀਤਾ, ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ। ਰੋਜ਼ ਸਤਸੰਗ ਵਿੱਚ ਆਣਾ, ਕਥਾ ਕੀਰਤਨ ਸੁਣਨਾ, ਇਹ ਸਿਰਫ ਆਪਣੇ ਆਪ ਨੂੰ ਤਿਆਰ ਕਰਨਾ ਹੈ ਕਿ ਇੱਕ ਦਿਨ ਅਸੀਂ ਆਪਣੀ ਮਤ ਭੇਟ ਕਰ ਦਈਏ, ਆਪਣਾ ਮਨ ਭੇਟ ਕਰ ਦਈਏ। ਤੇ ਜਿਸ ਦਿਨ ਆਪਣਾ ਮਨ ਦੇਣ ਨੂੰ ਜੀ ਕਰੇ, ਮਤ ਭੇਟ ਕਰਨ ਨੂੰ ਜੀ ਕਰੇ, ਸਮਝ ਲਓ ਸਤਸੰਗ ਦਾ ਫਲ ਮਿਲ ਗਿਆ, ਸਤਸੰਗ ਦੀ ਸਫਲਤਾ ਪ੍ਰਾਪਤ ਹੋ ਗਈ, ਝੋਲੀ ਦੇ ਵਿੱਚ ਪੈ ਗਈ। ਇਹ ਫਲ ਹੈ, ਕਿਉਂਕਿ ਆਪਣਾ ਮਨ ਜੈਸੇ ਭੇਟ ਕਰਦਾ ਹੈ ਮਨੁੱਖ ਤੇ ਗੁਰੂ ਦੀ ਮਤ ਪ੍ਰਾਪਤ ਹੁੰਦੀ ਹੈ, ਤਾਂ ਗੁਰੂ ਦੀ ਮਤ ਦੇ ਵਿੱਚ ਹੀ ਪ੍ਰਮਾਤਮਾ ਹੈ। ਮਨੁੱਖ ਦੀ ਮਤ ਦੇ ਵਿੱਚ ਪਦਾਰਥ ਨੇ, ਮਨੁੱਖ ਦੀ ਸੋਚਣੀ ਦੇ ਵਿੱਚ ਕੀ ਹੈ? ਸੰਸਾਰ ਹੈ, ਪਦਾਰਥ ਨੇ। ਗੁਰੂ ਦੀ ਸੋਚਣੀ ਦੇ ਵਿੱਚ ਪ੍ਰਮਾਤਮਾ ਹੈ, ਨਿਰੰਕਾਰ ਹੈ। ਮਤ ਭੇਟ ਕੀਤੀ ਆਪਣੀ, ਲੈ ਲਈ ਗੁਰੂ ਦੀ ਮਤ, ਤਾਂ ਉਸੇ ਮਤ ਦੁਆਰਾ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ, ਈਸ਼ਵਰ ਦੀ ਪ੍ਰਾਪਤੀ ਹੋ ਜਾਂਦੀ ਹੈ। ਆਪਣੀ ਮਤ ਦੇ ਵਿੱਚ ਤੇ ਸ਼ਰਾਬ ਪੀਣਾ ਹੈ, ਗੁਰੂ ਦੀ ਮਤ ਦੇ ਵਿੱਚ ਅੰਮ੍ਰਿਤ ਛਕਣਾ ਹੈ। ਅੰਬ ਆਪਣੀ ਮਤ ਦੇ ਵਿੱਚ ਤੇ ਦੁਪਹਿਰ ਨੂੰ ਉੱਠਣਾ ਹੈ, ਗੁਰੂ ਦੀ ਮਤ ਦੇ ਵਿੱਚ ਅੰਮ੍ਰਿਤ ਵੇਲੇ ਉੱਠਣਾ ਹੈ। ਬਸ ਜੈਸੇ ਗੁਰੂ ਦੀ ਮਤ ਆਈ, ਸਾਰੇ ਹੀ ਦੈਵੀ ਗੁਣ ਜੋ ਹੈ ਆ ਜਾਂਦੇ ਨੇ। ਗੁਰੂ ਦੀ ਮਤ ਦੇ ਵਿੱਚ ਹੀ ਪ੍ਰਮਾਤਮਾ ਹੈ, ਗੁਰੂ ਦੀ ਮਤ ਦੇ ਵਿੱਚ ਹੀ ਸਾਰਾ ਅਨੰਤ ਤੇ ਪਰਿਪੂਰਨ ਪ੍ਰਮਾਤਮਾ ਦਾ ਰਸ ਹੈ। ਸਤਿਗੁਰ ਰਹਿਮਤ ਕਰਨ ਕਿ ਸਤਸੰਗ ਕਰਦਿਆਂ ਕਰਦਿਆਂ ਸਾਡਾ ਮਨ ਤਿਆਰ ਹੋਵੇ ਕਿ ਇਹ ਮਨ ਭੇਟ ਕਰ ਦੇਣਾ ਹੈ, ਗੁਰੂ ਦੀ ਮਤ ਲੈ ਲੈਣੀ ਹੈ। ਇਤਨੇ ਸ਼ਬਦ ਪ੍ਰਵਾਨ ਕਰਨੇ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਉਹ ਮਹਾਨ ਹੀਰਾ, ਉਹ ਮਹਾਨ ਰੱਬੀ ਦੌਲਤ ਸਾਨੂੰ ਵੀ ਪ੍ਰਾਪਤ ਹੋਵੇ, ਜਿਸ ਦੀ ਚਰਚਾ, ਜਿਸ ਦਾ ਜ਼ਿਕਰ ਸਤਿਗੁਰ ਦੀ ਜੋ ਹੈ ਬਾਣੀ ਦੇ ਚ ਹੈ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ, ਮਹਾਂਪੁਰਖਾਂ ਦਾ ਵੀ ਹਾਰਦਿਕ ਤੌਰ ਤੇ ਧੰਨਵਾਦ। ਇਹ ਪਾਵਨ ਅਸਥਾਨ ਜਿੱਥੇ ਮੈਂ ਦੇਖਦਾ ਵਾਕਈ ਇਹ ਛੋਟੇ ਛੋਟੇ ਬੱਚਿਆਂ ਦੀ ਦੇਖ ਰੇਖ ਵੀ ਹੈ ਔਰ ਬਹੁਤ ਸੋਹਣੀ ਲੰਗਰ ਦੀ ਮਰਿਆਦਾ ਵੀ ਹੈ, ਸੰਗਤ ਤੇ ਪੰਗਤ ਦਾ ਸਿਲਸਿਲਾ ਹੈ। ਪਾਤਸ਼ਾਹ ਰਹਿਮਤ ਕਰਨ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਖਸ਼ਿਸ਼ਾਂ ਕਰਨ, ਸੰਗਤ ਚੱਲਦੀ ਰਹੇ, ਪੰਗਤ ਚੱਲਦੀ ਰਹੇ, ਤਾਂ ਕਿ ਦੁਨੀਆ ਦੀਆਂ ਸਰੀਰਕ ਲੋੜਾਂ ਤੇ ਅਧਿਆਤਮਿਕ ਲੋੜਾਂ ਦੀ ਪੂਰਤੀ ਹੁੰਦੀ ਰਹੇ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।